ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲ ਵੱਲੋਂ ਬਲਾਕ ਪ੍ਰਧਾਨ ਗਗਨਦੀਪ ਸਿੰਘ ਪਮਾਲੀ ਦੀ ਅਗਵਾਈ ਅਧੀਨ ਲੁਧਿਆਣਾ ਸ਼ਹਿਰ ਦੇ ਲਾਗਲੇ ਪਿੰਡ ਲਲਤੋਂ ਕਲਾਂ ਵਿੱਚ ਵੱਡੇ ਪੱਧਰ ਤੇ ਇਕੱਤਰ ਹੋਈ ਕਿਸਾਨਾਂ ਨਾਲ ਮੀਟਿੰਗ ਕੀਤੀ ਗਈ। ਇਸ ਮੀਟਿੰਗ ਨੂੰ ਸੰਬੋਧਨ ਕਰਨ ਲਈ ਸੂਬਾ ਮੀਤ ਪ੍ਰਧਾਨ ਰਾਜਵੀਰ ਸਿੰਘ ਘੜਾਣੀ, ਜ਼ਿਲ੍ਹਾ ਪ੍ਰਧਾਨ ਮਾਸਟਰ ਮਹਿੰਦਰ ਸਿੰਘ ਕਮਾਲਪੁਰਾ ਤੇ ਜ਼ਿਲ੍ਹਾ ਮੀਤ ਪ੍ਰਧਾਨ ਹਰਬਖਸ਼ੀਸ਼ ਸਿੰਘ ਰਾਏਚੱਕ ਉਚੇਚੇ ਤੌਰ ਤੇ ਸ਼ਾਮਲ ਹੋਏ। ਨਾਲ ਹੀ ਪੁੱਜੇ ਇਸ ਸਮੇਂ ਜ਼ਿਲ੍ਹਾ ਪ੍ਰਧਾਨ ਕਮਾਲਪੁਰਾ ਜੀ ਨੇ ਆਖਿਆ ਕਿ ਬੱਸਾਂ ਦੇ ਕਿਰਾਏ ਵਧਾਉਣ ਤੋਂ ਲੈ ਕੇ ਨਿੱਤ ਪ੍ਰਤੀ ਵਰਤੋਂ ਵਾਲੀਆਂ ਚੀਜ਼ਾਂ ਦੇ ਭਾਅ ਹਰ ਹਫ਼ਤੇ ਵਧਾ ਕੇ ਪੰਜਾਬ ਦੇ ਭੋਲੇ ਭਾਲੇ ਲੋਕਾਂ ਦਾ ਸ਼ੋਸ਼ਣ ਹੋ ਰਿਹਾ ਹੈ। ਨਾਲ ਹੀ ਮੌਜੂਦ ਜ਼ਿਲ੍ਹਾ ਮੀਤ ਪ੍ਰਧਾਨ ਚੱਕ ਭਾਈਕਾ ਨੇ ਆਖਿਆ ਕਿ ਆਉਣ ਵਾਲੇ ਦਿਨਾਂ ਵਿੱਚ ਕਿਸਾਨਾਂ ਨੂੰ ਝੋਨੇ ਦੀ ਫਸਲ ਵੇਚਣ ਵਿੱਚ ਵੱਡੀਆਂ ਚੁਣੌਤੀਆਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਨੇ ਕਿਹਾ ਕਿ ਸੂਬਾ ਮੀਤ ਪ੍ਰਧਾਨ ਘੜਾਣੀ ਜੀ ਨੇ ਸੰਬੋਧਨ ਕਰਦੇ ਹੋਏ ਕਿਹਾ ਕਿ ਲੋਕ ਕਰਜ਼ੇ, ਪੈਟਰੋਲ ਤੇ ਡੀਜ਼ਲਾਂ ਦੇ ਵੱਧਦੇ ਰੇਟਾਂ ਨੂੰ ਲੈ ਕੇ ਤੇ ਬਿਜਲੀ ਦੀਆਂ ਦਰਾਂ ਵਿੱਚ 3 ਰੁਪਏ ਪ੍ਰਤੀ ਯੂਨਿਟ ਮਹਿੰਗੀ ਕਰਨ ਨਾਲ ਲੋਕ ਆਰਥਿਕ ਬੋਝ ਥੱਲੇ ਦੱਬ ਰਹੇ ਹਨ। ਤੇ ਨਾਲ ਹੀ ਇਸ ਸਮੇਂ ਪੁੱਜੇ ਪ੍ਰਧਾਨ ਕਮਲਦੀਪ ਸਿੰਘ ਕਿ ਸ਼ੈਲਰ ਖਾਲੀ ਨਾ ਹੋਣ ਕਾਰਨ ਸਾਡੀ ਫਸਲ ਮੰਡੀਆਂ ਵਿੱਚ ਹੀ ਰੁਲਣੀ ਹੈ। ਇਸ ਸਮੇਂ ਵੱਡੀ ਗਿਣਤੀ ਵਿੱਚ ਹਾਜ਼ਰ ਉਹਨਾਂ ਨਾਲ ਪਿੰਡ ਵਾਸੀਆਂ ਵੱਲੋਂ ਸਰਬਸੰਮਤੀ ਨਾਲ ਚੁਣੇ ਗਏ ਪ੍ਰਧਾਨ ਅਮਰਪਾਲ ਸਿੰਘ ਕਿਲੇ ਵਾਲੇ, ਸੀਨੀਅਰ ਮੀਤ ਪ੍ਰਧਾਨ ਜਗਵਿੰਦਰ ਸਿੰਘ ਜੱਜ, ਮੀਤ ਪ੍ਰਧਾਨ ਸੂਬੇਦਾਰ ਨਿਰਮਲਜੀਤ ਸਿੰਘ, ਖਜ਼ਾਨਚੀ ਸੁਖਪ੍ਰੀਤ ਸਿੰਘ ਗਰੇਵਾਲ, ਪ੍ਰੈਸ ਸਕੱਤਰ ਜਸਦੇਵ ਸਿੰਘ ਭੀਮਾ, ਮੈਂਬਰ ਭੁਪਿੰਦਰ ਸਿੰਘ ਬੱਬੂ, ਗੁਰਮੀਤ ਸਿੰਘ, ਬਨਿੰਦਰ ਸਿੰਘ ਟੋਨੀ, ਅਜੀਤ ਸਿੰਘ ਟੀਟੂ, ਅਵਨਿੰਦਰ ਸਿੰਘ ਟੋਨੀ, ਜਤਿੰਦਰ ਸਿੰਘ ਲਾਲ, ਹਰਪ੍ਰੀਤ ਸਿੰਘ ਹਾਕਮ ਸਿੰਘ ਜੀ, ਸ਼ਰਨਜੀਤ ਸਿੰਘ ਸ਼ਨੀ, ਹਰਮਿੰਦਰ ਸਿੰਘ ਰਾਜੂ, ਗੁਰਿੰਦਰ ਸਿੰਘ, ਹਰਵਿੰਦਰ ਸਿੰਘ, ਪ੍ਰੇਮਜੀਤ ਸਿੰਘ, ਸਾਧੂ ਸਿੰਘ ਡੇਅਰੀ ਵਾਲੇ, ਸੁਰਿੰਦਰ ਸਿੰਘ, ਦਵਿੰਦਰ ਸਿੰਘ ਫੌਜੀ ਕਿਲੇ ਵਾਲੇ, ਪਰਮਿੰਦਰ ਸਿੰਘ ਆੜ੍ਹਤੀਆ, ਸੂਬੇਦਾਰ ਰਣਜੀਤ ਸਿੰਘ, ਪੰਚ ਹਰਜੀਤ ਸਿੰਘ, ਪੁਸ਼ਪਿੰਦਰ ਸਿੰਘ ਮਿੰਦੀ ਨੂੰ ਚੁਣਿਆ ਗਿਆ। ਇਸ ਦੌਰਾਨ ਜ਼ਿਲ੍ਹਾ ਮੀਤ ਪ੍ਰਧਾਨ ਹਰਜੀਤ ਸਿੰਘ ਜਨੇਤਪੁਰਾ, ਜ਼ਿਲ੍ਹਾ ਮੀਤ ਪ੍ਰਧਾਨ ਮਨਜਿੰਦਰ ਸਿੰਘ ਮੋਰ ਕਰੀਮਾ, ਜਨਰਲ ਸਕੱਤਰ ਬਚਿੱਤਰ ਸਿੰਘ ਜਨੇਤਪੁਰਾ, ਸਹਾਇਕ ਸਕੱਤਰ ਸੁਖਦੇਵ ਸਿੰਘ ਲਹਿਲ, ਵਿੱਤ ਸਕੱਤਰ ਸਤਵੀਰ ਸਿੰਘ ਬੋਪਾਰਾਏ ਖੁਰਦ, ਪ੍ਰੈਸ ਸਕੱਤਰ ਦਵਿੰਦਰ ਸਿੰਘ ਕੌਂਕੇ, ਗਗਨਦੀਪ ਸਿੰਘ ਘੜਾਣੀ, ਹਰਚੰਦ ਸਿੰਘ ਢੋਲਣ, ਜੰਗੀਰ ਸਿੰਘ ਲੀਹਾਂ, ਡਾਕਟਰ ਜਗਤਾਰ ਸਿੰਘ ਐਤੀਆਣਾ, ਬਲਕਾਰ ਸਿੰਘ ਬੋਪਾਰਾਏ ਖੁਰਦ, ਗੁਰਵਿੰਦਰ ਸਿੰਘ ਬੋਪਾਰਾਏ ਗੁਰਵਿੰਦਰ ਸਿੰਘ ਪੱਖੋਵਾਲ, ਗੁਰਸੇਵਕ ਸਿੰਘ ਦਾਖਾ, ਸਾਰੇ ਬਲਾਕ ਪ੍ਰਧਾਨ ਕਰਮਜੀਤ ਸਿੰਘ ਸੇਖੋਂ ਪਮਾਲੀ, ਤਜਿੰਦਰ ਸਿੰਘ ਲੀਹਾਂ, ਬੇਅੰਤ ਸਿੰਘ ਬਾਸੀਆਂ, ਅਮਨਦੀਪ ਸਿੰਘ ਬਾਸੀਆਂ, ਪ੍ਰਧਾਨ ਜਸਵਿੰਦਰ ਸਿੰਘ ਮੜਿਆਣੀ, ਜਸਪਿੰਦਰ ਸਿੰਘ ਮੜਿਆਣੀ, ਸੁਦਾਗਰ ਸਿੰਘ, ਮਨਪ੍ਰੀਤ ਸਿੰਘ ਮੱਖਣ, ਬਲਪ੍ਰੀਤ ਸਿੰਘ ਪਮਾਲੀ, ਪ੍ਰਧਾਨ ਕੁਲਵਿੰਦਰ ਸਿੰਘ ਸ਼ੋਕਰਾ, ਪਰਦੁਮਨ ਸਿੰਘ ਸ਼ੋਕਰਾ, ਹਰਵਿੰਦਰ ਸਿੰਘ ਰਾਣਾ ਜੋਧਾ, ਅਤਿੰਦਰਪਾਲ ਸਿੰਘ ਮੋਹੀ, ਸਰਪ੍ਰੀਤ ਸਿੰਘ ਸ਼ਹਿਜ਼ਾਦ, ਅਵਤਾਰ ਸਿੰਘ ਦਾਖਾ ਆਦਿ ਹਾਜ਼ਰ ਸਨ।
ਹਾਂਜੀ ਜਨਾਬ, ਲਲਤੋਂ ਕਲਾਂ ਪਹੁੰਚਣਾ ਜੀ ਕੋਈ ਵਿਸ਼ੇਸ਼ ਕਾਰਨ ਹੈ ਜੀ?
ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਦੇ ਡਕੌਂਦਾ ਵੱਲੋਂ ਪਹਿਲਾਂ ਪਿੰਡ ਭਨੋੜ ਗਏ ਸੀ, ਬੜਾ ਵੱਡਾ ਇਕੱਠ ਸੀਗਾ। ਉਸ ਤੋਂ ਬਾਅਦ ਲਲਤੋਂ ਤੋਂ ਲਗਾਤਾਰ ਇੱਕ ਹਫ਼ਤੇ ਤੋਂ ਫੋਨ ਜਾ ਰਹੇ ਸੀ ਵੀ ਸਾਡੇ ਪਿੰਡ ਆ ਕੇ ਇਕਾਈ ਬਣਾ ਕੇ ਜਾਓ, ਕਿਉਂਕਿ ਇਕਾਈ ਦੇ ਨਾਲ ਨਾਲ ਹੀ ਆ ਜੋ ਜਿਹੜੀ ਸਾਡੀ ਪੰਜਾਬ ਸਰਕਾਰ ਆ, ਇਹਨੇ ਆ ਜਿਹੜਾ ਹੁਣ ਇਹਨਾਂ ਦਾ ਬਜਟ ਸੈਸ਼ਨ ਚੱਲਿਆ ਵਾ, ਉਹਦੇ ਵਿੱਚ ਡੀਜ਼ਲ, ਪੈਟਰੋਲ ਤੇ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ, ਬੱਸ ਕਿਰਾਇਆ ਵਾਧਾ ਕੀਤਾ। ਉਹਦੇ ਵਿਰੋਧ 'ਚ ਅਸੀਂ ਲੋਕਾਂ ਨੂੰ ਲਾਮਬੰਦ ਕਰ ਰਹੇ ਸੀਗੇ ਤੇ ਉਹਦੇ ਨਾਲ ਜਦੋਂ ਲਲਤੋਂ ਪਿੰਡ ਆਏ ਤਾਂ ਪਿੰਡ ਦਾ ਬੜਾ ਵੱਡਾ ਇਕੱਠ ਹੋ ਗਿਆ। ਉਹ ਪਿੰਡ ਦੇ ਇਕੱਠ ਨੇ ਇੱਥੇ ਸਾਡੀ ਇਕਾਈ ਦਾ ਗਠਨ ਕੀਤਾ, ਜਿਹਦੇ ਵਿੱਚ ਸਰਦਾਰ ਅਮਰਪਾਲ ਸਿੰਘ ਉਹਨਾਂ ਨੂੰ ਪ੍ਰਧਾਨ ਚੁਣਿਆ ਤੇ ਉਹਨਾਂ ਦੇ ਨਾਲ ਜਿਹੜੀ ਕਮੇਟੀ ਆ ਉਹਦੀ ਚੋਣ ਕੀਤੀ ਆ। ਅਸੀਂ ਨਗਰ ਨਿਵਾਸੀਆਂ ਦਾ ਵੀ ਧੰਨਵਾਦ ਕਰਦੇ ਆ ਤੇ ਪਿੰਡ ਵਾਲੇ ਲੋਕਾਂ ਨੂੰ ਇਹ ਸਮਝਾਇਆ ਵੀ ਜਥੇਬੰਦ ਹੋਏ ਬਿਨਾਂ ਸਾਡਾ ਗੁਜ਼ਾਰਾ ਨਹੀਂ, ਸਾਡੀਆਂ ਜਿਹੜੀਆਂ ਫਸਲਾਂ ਵਾ, ਸਾਡੀਆਂ ਜਿਣਸਾਂ ਵਾ, ਉਹਦੇ ਸਾਨੂੰ ਭਾਅ ਨਹੀਂ ਮਿਲਣਗੇ ਤੇ ਜੋ ਕਾਰਪੋਰੇਟਾਂ ਦੀਆਂ ਨਕਲੀ ਦਵਾਈਆਂ ਜਾਂ ਹੋਰ ਨਕਲੀ ਖਾਦਾਂ ਸਾਨੂੰ ਦਿੱਤੀਆਂ, ਠੋਸੀਆਂ ਜਾ ਰਹੀਆਂ ਵਾ, ਉਹਦਾ ਅਸੀਂ ਲਗਾਤਾਰ ਵਿਰੋਧ ਕਰਦੇ ਆਏ ਆ ਤੇ ਪਹਿਲਾਂ ਵੀ ਕਰਦੇ ਰਹੇ ਆ।
ਆਉਣ ਵਾਲੇ ਟਾਈਮ ਇਹ 'ਚ ਕੋਈ ਫੈਸਲਾ ਹੈ ਲਿਆ ਜਾਵੇਗਾ ਕਿ ਸਰਕਾਰ ਨੂੰ ਹਿਲਾ ਸਕੇ ਜਾਂ ਲੋਕਾਂ ਦੇ ਭਲਾਈ ਲਈ ਕੋਈ ਹੋਰ ਫੈਸਲਾ ਕੀ ਲਿਆ ਜਾਵੇ?
ਭਾਰਤੀ ਕਿਸਾਨ ਯੂਨੀਅਨ ਡਕੌਂਦਾ ਸੰਯੁਕਤ ਮੋਰਚੇ ਦੀ ਇੱਕ ਬਹੁਤ ਵੱਡੀ ਧਿਰ ਆ। ਅਸੀਂ ਕੁਝ ਦਿਨ ਪਹਿਲਾਂ ਚੰਡੀਗੜ੍ਹ ਇੱਕ ਵੱਡਾ ਸੰਯੁਕਤ ਮੋਰਚੇ ਦਾ ਐਕਸ਼ਨ ਕਰਕੇ ਆਏ ਆ, ਕਿਉਂਕਿ ਅਸੀਂ ਪਹਿਲਾਂ ਜਿੰਨੇ ਵੀ ਮੰਤਰੀ ਆ ਪੰਜਾਬ ਦੇ ਸਮੇਤ ਮੁੱਖ ਮੰਤਰੀ, ਇਹਨਾਂ ਨੂੰ ਮੰਗ ਪੱਤਰ ਦਿੱਤੇ ਆ ਤੇ ਹੁਣ ਅਸੀਂ ਥੋੜੇ ਦਿਨ ਪਹਿਲਾਂ ਚੇਤਾਵਨੀ ਪੱਤਰ ਦੇ ਕੇ ਆਏ ਆ ਵੀ ਜੇ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਅਸੀਂ ਥੋੜੇ ਦਿਨ ਵੇਟ ਕਰਕੇ ਤੇ ਜਿਹੜਾ ਨਵੰਬਰ ਮਹੀਨਾ ਵਾ ਉਹਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਪੱਕਾ ਮੋਰਚਾ ਲੱਗੂ, ਜਿਵੇਂ ਦਿੱਲੀ ਦਾ ਮੋਰਚਾ ਸਾਡਾ 12.5 ਮਹੀਨੇ ਚੱਲਿਆ ਵਾ ਤੇ ਚੰਡੀਗੜ੍ਹ ਵੀ ਅਸੀਂ ਮੋਰਚਾ ਲਾਵਾਂਗੇ, ਕਿਉਂਕਿ ਪੰਜਾਬ ਨਾਲ ਸੰਬੰਧਿਤ ਜਿਹੜੀਆਂ ਸਾਡੀਆਂ ਮੰਗਾਂ ਹੈਗੀਆਂ ਉਹਨਾਂ ਤੇ ਵੀ ਕੋਈ ਕਾਰਵਾਈ ਨਹੀਂ ਕੀਤੀ, ਜਿਵੇਂ ਐਮਐਸਪੀ ਹੋ ਗਈ ਆ, ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ, ਉਹਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦੇਣਾ ਜਾਂ ਨੌਕਰੀ ਦੇਣੀ ਆ ਤੇ ਉਹ ਸ਼ਹੀਦਾਂ ਦੀ ਯਾਦਗਾਰ ਬਣਾਉਣੀ ਆ। ਹੋਰ ਜਿਵੇਂ ਸਾਡੀਆਂ ਆਹ ਜਿਹੜੀਆਂ ਨਕਲੀ ਖਾਦਾਂ ਵਿਕ ਰਹੀਆਂ ਵਾ, ਉਹ ਅਸੀਂ ਵਾਪਸ ਕਰਾ ਰਹੀਆਂ ਵਾ। ਆਹ ਡੀਏਪੀ ਖਾਦ ਆ ਜਿਹੜੀ ਆਲੂਆਂ ਦੀ ਫਸਲ ਦੀ ਬਿਜਾਈ ਸਿਰ ਤੇ ਆਈ ਆ, ਇਹ ਨਹੀਂ ਮਿਲ ਰਹੀ। ਹੋਰ ਬਾਕੀ ਸਾਰੀਆਂ ਮੰਗਾਂ ਲੈ ਕੇ ਅਸੀਂ ਛੇਤੀ ਹੋਈ ਵੱਡਾ ਐਕਸ਼ਨ ਦੁਬਾਰੇ ਕਰ ਰਹੇ ਹਾਂ।
ਔਰ ਯੂਥ ਦੇ ਨੂੰ ਅੱਜ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਯੂਥ ਨੂੰ ਤਾਂ ਅਸੀਂ ਅੱਜ ਨਹੀਂ, ਯੂਥ ਸਾਡੇ ਨਾਲ ਬਹੁਤ ਜੁੜਿਆ ਹੋਇਆ ਵਾ। ਯੂਥ ਨੂੰ ਅਸੀਂ ਇਹੀ ਮੈਸੇਜ ਦਿੰਦੇ ਆ ਵੀ ਸਾਡੇ ਬਾਬੇ ਨਾਨਕ ਨੇ ਦਸਾਂ ਨਹੁੰਆਂ ਦੀ ਕਿਰਤ ਕਰਨੀ ਸਾਨੂੰ ਦੱਸੀ ਆ, ਪਰ ਅੱਜ ਅਸੀਂ 20 ਨਹੁੰਆਂ ਦੀ ਕਿਰਤ ਕਰ ਰਹੇ ਆ। ਉਹਨਾਂ ਨੂੰ ਅਸੀਂ ਕਿਰਤ ਦੇ ਨਾਲ ਜੋੜਦੇ ਆ, ਉਹਨਾਂ ਨੂੰ ਅਸੀਂ ਵਧੀਆ ਐਜੂਕੇਸ਼ਨ ਦੇ ਨਾਲ ਜੋੜਦੇ ਆ, ਉਹਨਾਂ ਨੂੰ ਅਸੀਂ ਹਮੇਸ਼ਾ ਹੀ ਉੱਥੇ ਜਾ ਕੇ ਇਹ ਪ੍ਰਚਾਰ ਕਰਦੇ ਆ ਵੀ ਆ ਜਿਹੜਾ ਅੱਜ ਚਿੱਟੇ ਦਾ ਨਸ਼ਾ ਜਾਂ ਹੋਰ ਨਾਮੁਰਾਦ ਬਿਮਾਰੀਆਂ ਹੈਗੀਆਂ, ਇਹਨਾਂ ਦੇ ਖਿਲਾਫ ਉਹਨਾਂ ਨੂੰ ਸਮਝਾ ਕੇ ਇਹ ਤੋਂ ਅਸੀਂ ਦੂਰ ਕਰ ਰਹੇ ਹਾਂ ਤੇ ਜਿਹੜੀ ਸਾਡੀ ਖੇਤੀ ਆ ਉਹਦੇ ਵੱਲ ਉਹਨਾਂ ਨੂੰ ਪ੍ਰੇਰ ਕੇ ਲਾ ਰਹੇ ਹਾਂ।
ਹਾਂਜੀ ਬਾਈ ਜੀ, ਅੱਜ ਆਪਾਂ ਨੂੰ ਕੀ ਅਹੁਦੇ ਮਿਲੇ ਆ ਜੀ?
ਮੈਨੂੰ ਜੀ ਕਿਸਾਨ ਯੂਨੀਅਨ ਵੱਲੋਂ, ਕਮਾਲਪੁਰ ਸਾਹਿਬ ਵੱਲੋਂ, ਪ੍ਰਧਾਨ ਸਾਹਿਬ ਵੱਲੋਂ ਪ੍ਰਧਾਨਗੀ ਦਾ ਅਹੁਦਾ ਦਿੱਤਾ ਗਿਆ। ਮੈਂ ਤਹਿ ਦਿਲੀ ਨਾਲ, ਪੂਰੇ ਮਨ ਦੇ ਨਾਲ ਐਨ ਤਹਿ ਦਿਲੀ ਨਾਲ ਨਿਭਾਊਂਗਾ। ਜੋ ਵੀ ਭੈਣ ਭਾਈ ਹੁਕਮ ਦੇਣਗੇ, ਕਿਸਾਨ ਯੂਨੀਅਨ ਵਾਲੇ ਹੁਕਮ ਦੇਣਗੇ, ਉਹ ਮੰਨਿਆ ਸਿਰ ਮੱਥੇ ਤੇ ਮੰਨਿਆ ਜਾਊਗਾ ਜੀ।
ਤੇ ਹੋਰ ਆਪਣੇ ਇਕਾਈ ਵੱਲੋਂ ਹੋਰ ਮੈਂਬਰ ਚੁਣੇ ਗਏ ਆ?
ਹਾਂ ਜੀ, ਹੋਰ ਮੈਂਬਰ ਚੁਣੇ ਗਏ। ਬਾਕੀ ਸਾਡੇ ਪੰਜ ਮੈਂਬਰ ਸਾਹਿਬਾਨ ਅਸੀਂ ਚੁਣੇ ਗਏ ਹਾਂ ਜੀ ਪ੍ਰਧਾਨ ਸਣੇ। ਬਾਕੀ ਸਾਡੇ ਉੱਦਾਂ ਮੈਂਬਰ 18-20 ਮੈਂਬਰ ਹੋਰ ਨਾਲ ਨੇ ਜੁੜੇ ਆ। ਬਾਕੀ ਪਿੰਡ ਵੱਲੋਂ ਬਹੁਤ ਵੱਡਾ ਸਹਿਯੋਗ ਮਿਲਿਆ ਜੀ, ਬਹੁਤ ਵੱਧ ਚੜ੍ਹ ਕੇ ਹਿੱਸਾ ਲਿਆ। ਕਮਾਲਪੁਰ ਸਾਹਿਬ ਦੇ ਪ੍ਰੇਰਨਾ ਨਾਲ ਇਹ ਸਾਰਾ ਕੁਛ ਹੀ ਆਰੰਭਿਆ ਸੀ, ਇਹਨਾਂ ਦੀ ਕਿਰਪਾ ਨਾਲ ਹੀ ਆਹ ਸਾਰਾ ਨਗਰ ਨਾਲ ਜੁੜਿਆ ਜੀ।
ਧੰਨਵਾਦ।